ਸਤਿ ਸ਼੍ਰੀ ਅਕਾਲ ਜੀ, Ardaas boutique Bathinda ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਭੈਣਾਂ ਲਈ ਲੈ ਕੇ ਆਏ ਹਾਂ bottom work ਦੇ ਮੈਚਿੰਗ ਸੂਟ, ਜਿਹੜੇ ਕਿ ਵਧੀਆ ਫੈਬਰਿਕ ਤੇ ਰਹਿਣਗੇ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਰਹੂਗੀ। ਕੰਮ ਸਾਰਾ ਹੈਂਡ ਵਾਲਾ ਮਸ਼ੀਨ ਵਰਕ ਦਾ ਹੋਊਗਾ, ਕਾਰੀਗਰ ਵਾਲਾ, ਕੰਪਿਊਟਰਾਈਜ਼ਡ ਵਰਕ ਨਹੀਂ ਹੋਊਗਾ। ਬਾਕੀ ਜਿਹੜੇ ਮੇਰੇ ਚੈਨਲ ਨੂੰ ਦੇਖ ਰਹੇ ਹੋ, ਵੱਡੇ ਛੋਟੇ ਭੈਣਾਂ ਵੀਰ ਨਵੇਂ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਜਿਹੜੇ ਬਾਕੀ ਮੇਰੀ ਪਹਿਲਾਂ ਤੋਂ ਇੰਨੀ ਸਪੋਰਟ ਕਰ ਰਹੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਜਿਹੜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਪਲੀਜ਼ ਉਹ ਸਕਰੀਨਸ਼ਾਟ ਲੈ ਕੇ ਮੇਰੇ ਦਿੱਤੇ ਹੋਏ WhatsApp number ਤੇ ਜ਼ਰੂਰ ਸੈਂਡ ਕਰ ਦਿਓ, ਕਿਉਂਕਿ 1000 ਸਬਸਕ੍ਰਾਈਬਰ ਹੋਣ ਤੇ ਮੈਂ ਲੱਕੀ ਡਰਾ ਕੱਢੂੰਗੀ, ਜਿਹਦੇ ਵਿੱਚ ਵਿਨਰ ਭੈਣ ਨੂੰ ਮੈਂ ਦੇਵਾਂਗੀ ਸੋਹਣਾ ਜਿਹਾ ਸੂਟ। ਲਓ ਜੀ, ਫਿਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹਾਂਜੀ, ਜਿਹੜਾ ਅੱਜ ਦਾ ਪਹਿਲਾ ਸੂਟ ਹੈ, ਇਹ ਜਿਹੜਾ ਪਿੰਕ ਜਿਹਾ ਸ਼ੇਡ ਹੈ, ਬਹੁਤ ਹੀ ਸੋਹਣਾ। ਇਹ ਆਪਣੀ ਕਿਸੇ ਗੁੜੀਆ ਨੇ ਬੁੱਕ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹੜਾ ਕਲਰ ਹੈ ਇਹਦਾ ਪਿੰਕ, ਤੇ ਸ਼ਰਟ ਦੀ ਡਿਜ਼ਾਈਨਿੰਗ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ। ਫੈਬਰਿਕ ਬਹੁਤ ਹੀ ਸੋਹਣਾ ਰਹੇਗਾ, ਸੌਫਟ ਫੈਬਰਿਕ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ। ਦੁਪੱਟਾ ਇਹਦੇ ਨਾਲ ਆਪਾਂ ਟਾਈ ਐਂਡ ਡਾਈ ਬਣਨਾ ਦਿੱਤਾ ਹੋਇਆ ਤੇ ਬਾਟਮ ਤੇ ਵਰਕ ਤੁਸੀਂ ਵੇਖ ਸਕਦੇ ਹੋ। ਨੇੜੇ ਤੋਂ ਵਰਕ ਦੀ ਫਿਨਿਸ਼ਿੰਗ ਨੋਟ ਕਰੋ, ਕਿੰਨਾ ਸੋਹਣੀ ਇਹਦੀ ਜਿਹੜੀ ਹੈ ਕਲਰ ਕੰਬੀਨੇਸ਼ਨ ਦਿੱਤਾ ਹੋਇਆ ਸ਼ਰਟ ਨਾਲ ਦਾ ਬਿਲਕੁਲ ਸੇਮ, ਤੇ ਜਿਹੜੀ ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ ਜੀ। ਇਸ ਤਰ੍ਹਾਂ ਇਹਦਾ ਬਾਟਮ ਦਾ ਵਰਕ ਹੈ ਤੇ ਜਿਹੜੀ ਸ਼ਰਟ ਹੈ ਉਹ ਆਪਾਂ ਲੇਸ ਵਗੈਰਾ ਲਾ ਕੇ ਤਿਆਰ ਕਰਵਾ ਕੇ ਦੇਣੀ ਹੈ, ਤੇ ਦੁਪੱਟਾ ਵੀ ਆਪਾਂ ਇਹਦਾ ਟਾਈ ਐਂਡ ਡਾਈ ਦਾ ਬਣਨਾ ਦਿੱਤਾ ਹੋਇਆ। ਬਿਨਾਂ ਦੁਪੱਟਾ ਜਿਹੜੀ ਸੂਟ ਦੀ ਪ੍ਰਾਈਸ ਹੈ ਜੀ 1150 ਰੁਪਏ ਹੈ। ਬਾਕੀ ਤੁਸੀਂ ਆਰਡਰ ਤੇ ਸਾਨੂੰ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ 'ਚ ਇਸ ਤਰ੍ਹਾਂ ਤਿਆਰ ਕਰਨਾ ਦੱਸ ਸਕਦੇ ਹੋ ਆਪਦੇ ਬਜਟ ਦੇ ਅਨੁਸਾਰ। ਜ਼ਿਆਦਾ ਮਹਿੰਗਾ ਜਿਹਨੇ ਕਰਵਾਉਣਾ ਉਹਦੇ ਲਈ ਫੈਬਰਿਕ ਦਾ ਫਰਕ ਪੈ ਜਾਂਦਾ ਜੀ। ਆਪਾਂ ਕੋਸਟਲੀ ਫੈਬਰਿਕ ਲੈ ਲੈਂਦੇ ਹਾਂ ਵਧੀਆ ਬ੍ਰਾਂਡ ਵਾਲਾ, ਬਟ ਇਹ ਵੀ ਕਾਟਨ ਹੈ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਹੈ। ਇਹ ਜਿਹੜਾ ਆਪਣਾ ਅਗਲਾ ਸੂਟ ਹੈ, ਇਹਦਾ ਬਹੁਤ ਹੀ ਸੋਹਣਾ ਕਲਰ ਤੁਸੀਂ ਵੇਖ ਸਕਦੇ ਹੋ, ਕੁੜੀਆਂ ਦੇ ਪਹਿਨਣ ਜੇ ਵਾਲਾ ਬਹੁਤ ਹੀ ਸੋਹਣਾ ਪਿਆਰਾ ਕਲਰ ਹੈ। ਜਿਹੜਾ ਫਲਾਰ ਦਿੱਤਾ ਹੋਇਆ ਹੈ ਉਸ ਨਾਲ ਦਾ ਹੀ ਆਪਾਂ ਫਲਾਰ ਟਰੇਸ ਕਰਕੇ ਬਾਟਮ ਤੇ ਵਰਕ ਕਰਵਾਇਆ ਹੋਇਆ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਕੈਮਰਿਕ ਕਾਟਨ ਦੇ ਵਿੱਚ, ਬਟ ਗੁੱਡ ਕੁਆਲਿਟੀ the fabric ਲਾਇਆ ਹੋਇਆ ਆਪਾਂ। ਤੇ ਆਫ ਵਾਈਟ ਇਹਦੀ ਆਪਾਂ ਬਾਟਮ ਰੱਖ ਕੇ ਇਸ ਤਰ੍ਹਾਂ ਦਾ ਕੰਮ ਕੀਤਾ ਗਿਆ ਹੈ। ਕੰਮ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਵੇਖ ਸਕਦੇ ਹੋ। ਇਹੀ ਜਦੋਂ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਹੋ ਗਿਆ ਜੀ, ਜਾਂ ਫਿਰ ਇੱਕ ਕਲਰ ਦਾ ਆਹ ਵਾਲਾ ਬੇਸ ਆਪਾਂ ਦੁਪੱਟੇ ਦਾ ਰੱਖ ਕੇ ਤੇ ਮਲਟੀ ਲੇਸ ਲਾਤੀ ਤਾਂ ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਤਿਆਰ ਹੋਣਾ। ਸ਼ਰਟ ਤੇ ਆਫ ਵਾਈਟ ਲੇਸਿਸ ਵਗੈਰਾ ਲੱਗ ਕੇ ਸ਼ਰਟ ਬਹੁਤ ਸੋਹਣੀ ਤਿਆਰ ਹੋਊਗੀ। ਤਾਂ ਬਿਨਾਂ ਦੁਪੱਟਾ ਜਿਹੜੀ ਸੂਟ ਦੀ ਕੀਮਤ ਹੈ ਇਹਦੀ ਵੀ 1150 ਰੁਪਏ ਰਹੇਗੀ ਜੀ। ਇਹ ਆਪਣਾ ਅਗਲਾ ਸੂਟ ਹੈ, ਇਹ ਵੀ ਆਫ ਵਾਈਟ ਬਾਟਮ ਦੇ ਨਾਲ ਰਹੇਗਾ।
ਤੇ ਜਿਹੜੀ ਸ਼ਰਟ ਦੀ ਡਿਜ਼ਾਈਨਿੰਗ ਹੈ, ਉਹ ਵੀ ਬਹੁਤ ਹੀ ਸੋਹਣੀ ਗਰਲਿਸ਼ ਜਿਹੀ ਡਿਜ਼ਾਈਨਿੰਗ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਲਾਈਟ ਡਾਰਕ ਗਾਜਰੀ ਜਿਹੀ ਸ਼ੇਡ ਹੈ। ਤੇ ਜਿਹੜੇ ਆਪਣੇ ਸ਼ਰਟ ਦੇ ਵਿੱਚ ਕਲਰ ਹੈ, ਉਹੀ ਕਲਰ ਲੈ ਕੇ ਆਪਾਂ ਬਾਟਮ ਤੇ ਬਹੁਤ ਹੀ ਸੋਹਣਾ ਵਰਕ ਕਰਾਇਆ ਹੋਇਆ ਹੈ। ਬਾਟਮ ਦਾ ਫੈਬਰਿਕ ਹੈ ਜਿਹੜਾ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਜਿਵੇਂ ਹੁਣ ਪੈਂਟ ਪਲਾਜੋ ਵਗੈਰਾ ਬਣਾਉਣਾ ਹੋਵੇ ਤਾਂ ਬਹੁਤ ਵਧੀਆ ਬਣੂਗਾ। ਜਿਹੜਾ ਸਟੱਫ ਹੈ, ਇਹ ਪੈਂਟ ਪਲਾਜੋ ਬਣਾਉਣ ਦੇ ਲਈ ਬਹੁਤ ਹੀ ਸੂਟੇਬਲ ਰਹਿੰਦਾ ਜੀ। ਇਸ ਤਰ੍ਹਾਂ ਦਾ ਥੋੜ੍ਹਾ ਸਟੱਫ ਹੈ। ਤੇ ਬਾਕੀ ਆਪਾਂ ਜਿਹੜੀ ਕੰਮ ਦੀ ਫਿਨਿਸ਼ਿੰਗ ਹੈ, ਉਹ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਕੰਮ ਤੁਹਾਨੂੰ ਸਾਡਾ ਜਿਹੜਾ ਨੀਟ ਐਂਡ ਕਲੀਨ ਹੀ ਮਿਲੂਗਾ। ਫੈਬਰਿਕ ਵੀ ਬਹੁਤ ਵਧੀਆ ਮਿਲੂਗਾ। ਕਿਸੇ ਫੈਬਰਿਕ 'ਚ ਕਿਸੇ ਤਰ੍ਹਾਂ ਦੀ ਕੋਈ ਆਪਾਂ ਉਹ ਨਹੀਂ ਰੱਖਦੇ ਹੈਗੇ, ਵਧੀਆ ਕੁਆਲਿਟੀ ਦਾ ਫੈਬਰਿਕ ਲੈ ਕੇ ਆਉਂਦੇ ਆ। ਬਾਕੀ ਜਦੋਂ ਸੂਟ ਸਟਿਚ ਹੋ ਜਾਂਦਾ ਹੈ, ਅਸਲ ਤਾਂ ਉਹਦੀ ਜਿਹੜੀ ਲੁੱਕਿੰਗ ਹੈ, ਲੁੱਕ ਹੈ ਜਿਹੜੀ, ਫੇਰ ਹੀ ਪਤਾ ਲੱਗਦੀ ਹੈ। ਬਾਕੀ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਹੋ ਕੇ ਤੇ ਸ਼ਰਟ ਵਧੀਆ ਲੇਸ ਵਗੈਰਾ ਨਾਲ ਤਿਆਰ ਹੋ ਕੇ ਸੂਟ ਦੀ ਜਿਹੜੀ ਲੁੱਕ ਹੈ, ਬਹੁਤ ਸੋਹਣੀ ਆਏਗੀ। ਬਿਨਾਂ ਦੁਪੱਟਾ ਜਿਹੜੀ ਇਹਦੀ ਪ੍ਰਾਈਸ ਹੈ ਜੀ, ਉਹ ਰਹੇਗੀ 1150 ਰੁਪਏ।
ਹਾਂਜੀ, ਜਿਹੜਾ ਅਗਲਾ ਸੂਟ ਰਹੂਗਾ ਆਪਣਾ, ਇਹ ਰਹੇਗਾ ਤੈਬੀ ਲਾਈਨਾਂ ਵਾਲੀ 'ਚ। ਕਲਰ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸੋਹਣਾ ਇਹਦਾ ਫਰੋਜ਼ੀ ਕਲਰ ਹੈ। ਥੋੜ੍ਹਾ ਵੀਡੀਓ 'ਚ ਕਲੀਅਰ ਨਹੀਂ ਆ ਰਿਹਾ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ, ਪ੍ਰਿੰਟਿੰਗ। ਤੇ ਇਹਦੇ ਨਾਲ ਆਪਾਂ ਜਿਹੜੀ ਰੱਖੀ ਹੋਈ ਹੈ ਆਫ ਵਾਈਟ ਬਾਟਮ। ਬਾਟਮ ਤੇ ਜਿਹੜਾ ਵਰਕ ਕੀਤਾ ਹੋਇਆ, ਕਲਰ ਉਹੀ ਲਏ ਹੈ ਤੇ ਫਲਾਰ ਵੀ ਉਸੇ ਤਰ੍ਹਾਂ ਦਾ ਸੇਮ ਬਣਾ ਕੇ ਕੰਮ ਕੀਤਾ ਹੋਇਆ। ਫਿਨਿਸ਼ਿੰਗ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਇਹ ਵੀ ਆਪਣਾ ਜਿਹੜਾ ਸੂਟ ਹੈ, ਬਣ ਕੇ ਬਹੁਤ ਹੀ ਸੋਹਣਾ ਤਿਆਰ ਹੋਇਆ। ਦੁਪੱਟਾ ਇਹਦੇ ਨਾਲ ਰੈਡੀ ਨਹੀਂ ਹੈ, ਉਹ ਤੁਹਾਡੇ ਆਰਡਰ ਦੇ ਅਨੁਸਾਰ ਜਿਹੜਾ ਹੈਗਾ ਰੈਡੀ ਕਰਵਾ ਦਿਆਂਗੇ ਦੁਪੱਟਾ, ਜਿਸ ਤਰ੍ਹਾਂ ਦਾ ਵੀ ਤੁਸੀਂ ਕਹੋਗੇ। ਪ੍ਰਾਈਸ ਇਹਦੀ ਰਹੇਗੀ 2020।
ਅੱਜ ਦੀ ਵੀਡੀਓ ਦਾ ਜਿਹੜਾ ਲਾਸਟ ਸੂਟ ਹੈ, ਇਹ ਰਹੇਗਾ ਕੈਮਰਿਕ ਕਾਟਨ ਤੇ। ਸ਼ਰਟ ਆਪਣੀ ਚੈੱਕ ਵਾਲੀ ਰਹੇਗੀ ਜੀ, ਰਸਟ ਜਿਹਾ ਸ਼ੇਡ ਹੈ। ਤੇ ਇਸ ਤਰ੍ਹਾਂ ਜਿਹੜੀ ਸ਼ਰਟ ਦੇ ਜਿਹੜਾ ਘੇਰਾ ਹੈ, ਚੌਕ ਹੈ, ਇਹਨੂੰ ਤਾਂ ਸਿੰਪਲ ਪਾਈਪਿੰਗ ਦਿੱਤੀ ਹੋਈ ਹੈ। ਗਲੇ ਤੇ ਮਟਰ ਮਾਲਾ ਜੀ ਦਾ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੋਈ ਹੈ। ਬਾਜੂ ਤੇ ਵੀ ਥੋੜ੍ਹੀ ਮਟਰ ਮਾਲਾ ਦੀ ਡਿਜ਼ਾਈਨਿੰਗ ਕਰਕੇ ਨਾਲ ਛੋਟਾ ਜਿਹਾ ਫਲਾਰ ਦਿੱਤਾ ਹੋਇਆ ਹੈ। ਤੇ ਇਸ ਤਰ੍ਹਾਂ ਇਹਦੀ ਪਲੇਨ ਬਾਟਮ ਰੱਖ ਕੇ ਜੀ ਮੈਚਿੰਗ ਤੇ ਨਾਲ ਵਰਕ ਕੀਤਾ ਹੋਇਆ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਇਹ ਸੂਟ ਹੈ ਆਪਣਾ ਬਣ ਕੇ ਤਿਆਰ ਹੋਇਆ। ਤੇ ਜਿਹੜੀ ਬਿਨਾਂ ਦੁਪੱਟਾ, ਇਹਦੀ ਵੀ ਕੀਮਤ ਰਹੂਗੀ 1150 ਰੁਪਏ। ਬਾਕੀ ਹੁਣ ਤੱਕ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।